ਉੱਤਰ ਸਰ ਪਹਿਲਾਂ ਮਾਈ ਦਾ ਭਵਨ, ਥੱਲੇ ਕੁੰਡ ਆ, ਤੁਹਾਨੂੰ ਇੱਥੋਂ ਹੀ ਦਿਖ ਜਾਣਾ, ਐਂ ਪਤਾ ਲੱਗ ਜਾਣਾ। ਆਹ ਦੇਖੋ ਜੀ,
ਪੌੜੀਆਂ ਉਤਰਦੇ ਸਾਰ ਹੀ ਨਾਲ ਹੀ ਬੌਲੀ ਆ ਇੱਥੇ, ਤੇ ਜਿੱਥੋਂ ਕਿ ਪਾਣੀ ਜਾਂਦਾ ਆ, ਜਲ ਜਾਂਦਾ ਆ ਮਾਤਾ ਰਾਣੀ ਦੇ ਦਰਬਾਰ ਤੇ ਸਿੱਧਾ ਸਵੇਰੇ ਔਰ ਸ਼ਾਮ ਇਸ਼ਨਾਨ ਵਾਸਤੇ। ਠੀਕ ਹੈ, ਤੁਸੀਂ ਜਿੰਨਾ ਮਰਜ਼ੀ ਸਰਚ ਕਰ ਲਓ, ਇਸ ਵੀਡੀਓ ਤੋਂ ਪਹਿਲਾਂ ਤੁਹਾਨੂੰ ਇਸ ਮੰਦਿਰ ਬਾਰੇ ਤੇ ਜਾਂ ਤੁਹਾਨੂੰ ਇਸ ਮੰਦਿਰ ਦੀ ਪੂਰੀ ਹਿਸਟਰੀ ਬਾਰੇ ਪਤਾ ਨਹੀਂ ਹੋਣਾ, ਕਿਉਂਕਿ ਸਾਨੂੰ ਵੀ ਨਹੀਂ ਪਤਾ ਸੀ।
ਹਾਂ, ਚਾਹੇ ਸਰਚ ਕਰ ਲਿਓ ਪ੍ਰੋਪਰ।
ਅਸੀਂ ਵੀ ਇੰਨੀ ਜ਼ਿਆਦਾ ਸਰਚ ਕੀਤੀ, ਸਾਨੂੰ ਵੀ ਨਹੀਂ ਪਤਾ ਸੀ। ਉਹ ਉੱਪਰ ਸਾਹਮਣੇ ਹੈਗਾ ਆ ਮਾਈ ਦਾਸ ਭਵਨ, ਤੇ ਉੱਥੇ ਵੀ ਸ਼ਿਵ ਮੰਦਿਰ ਬਣਿਆ ਹੋਇਆ ਆ। ਤੇ ਬਾਕੀ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਸਰੀਰ ਦੇ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੀ, ਤੇ ਉਹ ਵੀ ਇੱਥੋਂ ਪਾਣੀ ਜਲ ਲੈ ਕੇ ਜਾਂਦੇ ਆ।
ਐ ਉਧਰ ਘਰ ਵਾਸਤੇ ਪਾਣੀ ਲੈ ਕੇ ਚੱਲੇ ਆਪਾਂ, ਪਾਣੀ ਦੀ ਬੋਤਲ ਰੱਖੀ ਸੀ ਤੇ ਪਾਣੀ ਬਿਲਕੁਲ ਠੰਡਾ ਪਾ ਕੇ ਚਲੋ ਪ੍ਰਸ਼ਾਦ ਵਾਸਤੇ।
ਠੰਡਾ।
ਹਾਂਜੀ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸੰਗਤ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ।
ਚਲੋ ਜੀ ਗਏ ਮਹਾਮਾਈ ਦੇ ਚਾਲੇ ਤਾਂ ਹੋਏ ਖਤਮ, ਪਰ ਫਿਰ ਵੀ ਆਪਾਂ ਤੁਹਾਨੂੰ ਮਹਾਮਾਈ ਦੇ ਦਰਸ਼ਨ ਕਰਾ ਰਹੇ ਹਾਂ ਜੀ। ਤੇ ਵੀਡੀਓ ਵੱਧ ਤੋਂ ਸ਼ੇਅਰ ਕਰ ਦਿਓ ਤੇ
ਵੀਡੀਓ ਲਾਈਕ ਜ਼ਰੂਰ ਕਰਿਓ। ਤੇ ਅੱਜ ਅਸੀਂ ਆਏ ਆ,
ਤੇ ਅੱਜ ਤੁਹਾਨੂੰ ਟਾਈਟਲ ਥੰਬਨੇਲ ਤੋਂ ਪਤਾ ਲੱਗ ਹੀ ਗਿਆ ਹੋਣਾ, ਮਹਾਮਾਈ ਦੇ ਕੁੰਡ ਦੇ ਬਾਰੇ ਅੱਜ ਦਿਖਾਵਾਂਗੇ ਤੁਹਾਨੂੰ, ਦਰਸ਼ਨ ਕਰਾਵਾਂਗੇ, ਉਹਦਾ ਕੁਝ ਇਤਿਹਾਸ ਤੁਹਾਨੂੰ ਦੱਸਾਂਗੇ, ਬਾਕੀ ਜੋ ਮਹਾਮਾਈ ਦਾ ਪੁਰਾਣਾ ਜੋ ਮੰਦਿਰ ਜਿੱਥੇ ਹੈਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਓ।
ਤੇ ਬਾਕੀ ਉਧਰਲੇ ਪਾਸੇ ਹੈਗਾ ਆ ਮਾਤਾ ਚਿੰਤਪੁਰਨੀ ਮੰਦਿਰ, ਤੇ ਇੱਧਰਲੇ ਪਾਸੇ ਹੈਗਾ ਆ ਸਾਰਾ ਜੋ ਵੀ ਆ ਤੁਸੀਂ ਅੱਗੇ ਵੀਡੀਓ 'ਚ ਦੇਖ ਵੀ ਲੈਣਾ, ਮੰਦਿਰ ਵਗੈਰਾ ਸਾਰਾ ਕੁਝ ਤੁਸੀਂ ਵੀਡੀਓ 'ਚ ਦੇਖ ਲੈਣਾ।
ਤੇ ਹਾਂਜੀ,
ਤੇ ਵੀਡੀਓ ਵਧੀਆ ਲੱਗੀ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਕਰ ਦਿਓ।
ਤੇ ਚਲੋ ਹੁਣ ਚੱਲਦੇ, ਬਹੁਤਾ ਟਾਈਮ ਨਹੀਂ ਲੈਂਦੇ ਹੋਏ ਚੱਲਦੇ ਆ ਜੀ, ਮਹਾਮਾਈ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਪੁਰਾਣੇ ਮੰਦਿਰ ਦੇ ਦਰਸ਼ਨ ਕਰਾਉਂਦੇ ਆ, ਕੁੰਡ ਦੇ ਦਰਸ਼ਨ ਕਰਾਉਂਦੇ ਆ। ਤਾਂ ਚਲੋ ਚਲੀਏ ਜੀ ਫਿਰ।
ਹਾਂਜੀ, ਤੇ ਠੀਕ ਆ।
ਤੇ ਚਲੋ ਚੱਲਦੇ ਆ। ਇੱਕ ਜ਼ਰੂਰ ਰਿਕੁਐਸਟ ਆ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਨਵਾਂ ਕੋਈ ਚੈਨਲ ਸਬਸਕ੍ਰਾਈਬ ਕਰ ਲਿਓ।
ਹਾਂਜੀ,
ਤੇ ਬੜੀ ਮਿਹਨਤ ਲੱਗਦੀ, ਬੜੀ ਮੁਸ਼ਕਲ ਨਾਲ ਪੁੱਛਗਿੱਛ ਕਰ ਕਰਕੇ ਬੜੀ ਮੁਸ਼ਕਲ ਨਾਲ ਜਗ੍ਹਾ ਲੱਭੀ ਆਪਾਂ। ਤੇ ਕਿਉਂਕਿ ਇਹ ਮਹਾਮਾਈ ਚਿੰਤਪੁਰਨੀ ਦੇ ਵਿੱਚ ਹੀ ਜਗ੍ਹਾ ਵਾ, ਤੇ ਕਿਉਂਕਿ ਉੱਧਰਲੀ ਸਾਈਡ ਮਹਾਮਾਈ ਦਾ ਦੇਖੋ ਜੀ, ਉੱਧਰਲੀ ਸਾਈਡ ਹੈਗਾ ਮੰਦਿਰ ਤੇ ਇੱਧਰਲੀ ਸਾਈਡ ਅਲੱਗ ਆ, ਬਿਲਕੁਲ ਅਲੱਗ ਪੈ ਜਾਂਦਾ ਵਾ। ਤੇ ਇੱਧਰ ਬੈਕ ਸਾਈਡ ਮਾਈ ਦਾਸ ਭਵਨ ਇੱਧਰ।
ਬੈਕ ਸਾਈਡ ਤੇ
ਤੇ ਦੋ ਮਿੰਟ ਰੁਕੇ ਸੀ, ਮੈਂ ਚਲੋ ਵੀਡੀਓ ਸਟਾਰਟ ਕਰਦੇ ਆ। ਤੇ ਚਲੀਏ ਜੀ ਹੁਣ ਫਿਰ ਆਪਾਂ ਜਲਦੀ ਜਲਦੀ।
ਚਲੋ ਆਜੋ।
ਤੇ ਚਲੋ
ਲਓ ਜੀ, ਤੇ ਸਾਹਮਣੇ ਹੈਗਾ ਦੋ ਨੰਬਰ ਗੇਟ, ਠੀਕ ਆ। ਤੇ ਜਦੋਂ ਜ਼ਿਆਦਾ ਅਸੀਂ ਭਰਵਾਈ ਤੋਂ ਜੇਕਰ ਅਸੀਂ ਆਈਏ ਇੱਧਰ ਨੂੰ ਤਾਂ ਫਿਰ ਅਸੀਂ ਇਸ ਰਸਤੇ ਆਈਦਾ। ਇਹ ਹੈਗਾ ਦੋ ਨੰਬਰ ਗੇਟ ਮਾਤਾ ਚਿੰਤਪੁਰਨੀ ਦਾ ਰੋਡ, ਤੇ ਉਸ ਤੋਂ ਬਾਅਦ ਸਿੱਧੀ ਅਸੀਂ ਮੁੜ ਜਾਣਾ ਇਸ ਰੋਡ ਨੂੰ।
ਥੋੜਾ ਕੱਚਾ ਜਿਹਾ ਉਹਦਾ
ਤੇ ਬਾਕੀ ਤੁਸੀਂ ਉੱਪਰ ਦੀ ਵੈਸੇ ਵੀ ਤੁਸੀਂ ਪੌੜੀਆਂ ਰਸਤੇ ਵੀ ਜਾ ਸਕਦੇ ਆ, ਕਹਿੰਦੇ ਉਧਰ ਦੀ ਬਾਈਕ ਨਹੀਂ ਜਾਂਦੀ, ਇਸ ਕਰਕੇ ਫਿਰ ਅਸੀਂ ਇੱਧਰ ਦੀ ਆ ਗਏ। ਬਾਰਿਸ਼ ਕਰਕੇ ਖਰਾਬ ਜਿਹਾ ਹੋਇਆ ਮੌਸਮ। ਅਸੀਂ ਉਦਾਂ ਆਏ ਸੀਗੇ ਉਦੋਂ ਜੋਤਾਂ ਵਾਲੇ ਦਿਨ, ਅਸੀਂ ਉਦੋਂ ਘੁੰਮ ਗਏ ਸੀ ਇੱਧਰ ਨੂੰ।
ਉਹ ਤੁਹਾਨੂੰ ਪਤਾ ਨਹੀਂ
ਹਾਂ, ਉਦੋਂ ਸਾਨੂੰ ਪਤਾ ਨਹੀਂ ਸੀਗਾ, ਤੇ ਅੱਜ ਅਸੀਂ ਪੂਰੀ ਛਾਣਬੀਣ ਕਰਕੇ ਧਿਆਨ ਨਾਲ ਧਿਆਨ ਨਾਲ ਇੱਧਰਲੇ ਪਾਸੇ ਸਿੱਧੀ ਖਾਦਾ ਹੀ ਆ। ਲਓ ਜੀ, ਹਾਂ, ਤੇ ਇੱਥੇ ਅਸੀਂ ਡੈਸਟੀਨੇਸ਼ਨ ਲੈਣੀ ਆ ਹੁਣ ਨੈਕਸਟ ਹਸਪੀਟਲ।
ਲੱਗ ਗਈ ਆ।
हाँ जी, कहाँ है हॉस्पिटल?
ਪਤਾ ਕਰੀਏ
ਪੁੱਛੋ ਤਾਂ ਇਹ ਨਾ।
ਭਾਜੀ, ਫਿਰ ਕੁੰਡ ਨਹੀਂ ਇੱਥੇ ਹੈਗਾ ਆਪਾਂ ਨੂੰ? ਹਾਂਜੀ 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 ਮੰਦਰ ਮੰਦਰ
ਠੀਕ ਹੈ, ਮੰਦਰ ਹੀ ਆਣਾ ਨਾ। ਤੂੰ ਖੜਾ ਪਾਣੀ ਬਾਈ ਤੋਂ ਨੀਚੇ ਉਹ ਪੌੜੀ ਉਹ ਪੌੜੀਆਂ ਉਤਰ ਜਾਂਦੀ।
ਇਹ ਥੱਲੇ ਪੌੜੀ ਉਤਰੇ ਆਏ।
ਅੱਛਾ ਠੀਕ ਆ,
ਠੀਕ ਆ ਭਾਜੀ, ਹਸਪੀਟਲ ਆਈ ਭਾਜੀ ਇਹ ਸਾਹਮਣੇ।
ਉਹ ਆ।
ਠੀਕ ਹੈ ਜੀ, thank you ਭਾਜੀ।
ਅੱਛਾ ਠੀਕ ਆ ਜੀ। ਇਹ ਉਹ ਉੱਪਰ ਸਿਵਲ ਹਸਪੀਟਲ ਚਿੰਤਪੁਰਨੀ ਔਰ ਹੈਗਾ ਉੱਪਰ, ਉਹ ਉੱਧਰ ਹੈਗਾ ਆ ਤੇ ਨੀਚੇ ਹੈਗਾ ਮਾਤਾ ਰਾਣੀ ਦਾ ਕੁੰਡ।
ਆਹ ਹਸਪੀਟਲ ਆ ਸਾਹਮਣੇ ਉਹਦੇ ਸਿਵਲ ਹੋ। ਹੂੰ, ਆਹ ਥੱਲੇ ਪੌੜੀ ਉਤਰ ਨਹੀਂ ਉਤਰਨੇ
ਓਹੋ ਹੋ ਹੋ ਹੋ, ਬਹੁਤ ਨੀਵਾਂ ਆ। ਤੇ ਬਾਕੀ ਹੁਣ ਅੱਗੇ ਪੌੜੀਆਂ ਉਤਰ ਕੇ ਜਾਣਾ ਪੈਣਾ ਆ। ਤੇ ਇੱਥੇ ਬਾਈਕ ਖੜਾਤੀ ਅਸੀਂ, ਬਾਕੀ ਚੱਲਦੇ ਆ ਨੀਚੇ।
ਨੀਚੇ।
ਸਿੱਧੀਆਂ ਪੌੜੀਆਂ, ਸਿੱਧੀਆਂ ਸਿੱਧੀਆਂ। ਚਲੋ ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਜਾਂਦੇ ਆ। ਤੇ ਉਹ ਨੀਚੇ ਮਾਤਾ ਰਾਣੀ ਦਾ ਮੰਦਿਰ। ਆ ਜਾਓ ਹੁਣ।
ਚਲੋ ਚਲੋ ਚਲੋ।
ਤੇ ਬਾਕੀ ਇਸ ਮੰਦਿਰ ਬਾਰੇ ਕਿਸੇ ਨੂੰ ਪਹਿਲਾਂ ਪਤਾ ਸੀ ਇਹ ਵੀਡੀਓ ਦੇਖਣ ਤੋਂ ਪਹਿਲਾਂ, ਸਾਡੀ ਵੀਡੀਓ ਦੇਖਣ ਤੋਂ ਪਹਿਲਾਂ, ਤਾਂ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਮੈਂ ਇੰਨੀ ਜ਼ਿਆਦਾ ਸਰਚ ਕੀਤੀ। ਅਸੀਂ ਪਿਛਲੇ ਇੱਕ ਵੀਕ ਤੋਂ ਸਰਚ ਕਰਦੇ ਪਏ ਆ। ਸਾਨੂੰ ਸਾਨੂੰ ਥੋੜੀ ਸਿਹਤ ਠੀਕ ਨਹੀਂ ਸੀ, ਦੋ ਦਿਨ ਆ ਨਹੀਂ ਹੋਇਆ ਤੇ ਇੰਨੀ ਜ਼ਿਆਦਾ ਸਰਚ ਕੀਤੀ ਅਸੀਂ।
ਦੋ ਦਿਨ ਆ ਨਹੀਂ ਹੋਇਆ। ਹੂੰ,
ਜਦੋਂ ਅਸੀਂ ਜੋਤਾਂ ਦੇਖ ਕੇ ਗਏ ਅਸ਼ਟਮੀ ਤੇ ਨਾ, ਹਾਂ ਅਸੀਂ ਇੱਧਰ ਨਾਲ ਹੀ ਖੜੇ ਸੀਗੇ ਉੱਪਰ ਜਦੋਂ ਜੋਤਾਂ ਦੇਖੀਆਂ ਅਸੀਂ, ਦਰਸ਼ਨ ਕੀਤੇ, ਤੇ ਅਸੀਂ ਉਦੋਂ ਦੇ ਭਾਲ ਕਰਦੇ ਪਏ ਆ ਬਿਲਕੁਲ ਇਸ ਮੰਦਿਰ ਦੀ, ਤੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਇਸ ਮੰਦਿਰ ਬਾਰੇ।
ਆਏ ਵੀ ਇੱਥੇ ਖੜੇ ਵੀ ਇੱਥੇ ਹੀ ਸੀ ਆਪਾਂ। ਹਾਂ,
ਇਵਨ ਤੱਕ ਕਿ ਗੂਗਲ ਤੋਂ ਵੀ ਮੈਂ ਪੁੱਛਿਆ ਪੁਰਾਣਾ ਚਿੰਤਪੁਰਨੀ ਮਾਤਾ ਮੰਦਿਰ ਕਿੱਥੇ ਹੈ ਜਾਂ ਕਿੱਦਾਂ ਵੀ ਸਾਰਾ ਹਨਾ, ਉਹਦੇ ਉੱਤੇ ਵੀ ਸਾਨੂੰ ਕੋਈ ਕਲੂ ਨਹੀਂ ਮਿਲਣਾ ਹੈਗਾ। ਤੇ ਬਾਕੀ ਚੱਲਦੇ ਆ ਨੀਚੇ ਤੇ ਕਰਦੇ ਆ ਦਰਸ਼ਨ, ਤੇ ਬਾਕੀ ਪੌੜੀਆਂ ਉਤਰੀਏ, ਥੋੜੀਆਂ ਹੀ ਆ ਵੈਸੇ ਤਾਂ।
ਹੂੰ,
ਹੂੰ ਹਾਂ ਜੀ।
ਇੱਥੋਂ ਦੇਖਣਾ ਪੈਣਾ ਕਿਹੜਾ ਮਹਾਮਾਈ ਦਾ।
ਤੇ ਉਦਾਂ ਮੰਦਿਰ ਤਾਂ ਕਿੰਨੇ ਹੀ ਆ, ਨੀਚੇ ਦੇਖਦੇ ਆ ਜਾ ਕੇ, ਪੁੱਛਦੇ ਆ ਨਾਲੇ ਕਿਸੇ ਨਾਲ ਗੱਲਬਾਤ ਕਰਦੇ ਆ ਕਿੱਦਾਂ ਕੀ ਜਾਣਕਾਰੀ ਹੈ ਹਨਾ।
ਹੂੰ, ਬਾਕੀ ਗੱਦਰ ਵੀ ਆਹ ਦੇਖੋ ਥੱਲੇ ਵੀ ਨਾ,
ਬਾਕੀ ਉੱਪਰੋਂ ਦੇਖਣ ਨੂੰ ਤਾਂ ਮੰਦਿਰ ਸੇਮ ਉਹੀ ਆ,
ਥੱਲੇ ਲੱਗਦਾ ਮੈਨੂੰ ਹਨਾ।
ਥੱਲੇ ਹੀ ਹੋਣਾ ਮੈਨੂੰ ਲੱਗਦਾ।
ਆਹ ਥੱਲੇ ਆ ਮਹਾਮਾਈ।
ਉਹ ਦੇਖੋ ਨਾ,
ਹੂੰ, ਆ ਜਾਓ।
ਤੇ ਬਾਕੀ ਉੱਪਰੋਂ ਦੇਖਣ ਨੂੰ ਸੇਮ ਉਹੀ ਮੰਦਿਰ ਲੱਗਦਾ ਆਪਣਾ, ਜਿੱਦਾਂ ਉੱਪਰ ਚਿੰਤਪੁਰਨੀ ਮਾਤਾ ਮੰਦਿਰ ਬਣਿਆ ਨਾ
ਹੂੰ ਹੂੰ, ਸਹੀ ਗੱਲ। ਅੱਜ ਨਾ ਅੱਜ ਨਾ ਸਾਡਾ ਇੱਕ ਹੋਰ ਟ੍ਰੈਜੇਡੀ ਹੋਈ ਆ, ਸਾਡਾ ਨਾ ਮਾਈਕ ਨਾ ਖਰਾਬ ਹੋ ਗਿਆ।
ਸੋਨੇ ਦਾ।
ਪਤਾ ਨੀ ਕੀ ਹੋਇਆ, ਵਿੱਚ ਵਿੱਚ ਮਿਸ ਕਰ ਰਿਹਾ, ਪਤਾ ਨੀ ਕੀ ਚੱਕਰ ਪਿਆ।
ਹਾਂਜੀ, ਤੇ ਮਾਈਕ ਹੋ ਗਿਆ ਸਾਡਾ ਖਰਾਬ। ਅਸੀਂ ਕਿਹਾ ਸੀ ਉਦੋਂ ਤਾਂ ਪਹਿਲਾਂ ਹੀ ਹੋ ਗਿਆ ਸੀ ਨਰਾਤਿਆਂ ਤੋਂ, ਅਸੀਂ ਕਿਹਾ ਸੀ।
ਮੈਨੂੰ ਲੱਗਦਾ ਥੋੜਾ ਮੈਨੂੰ ਪਤਾ ਨਹੀਂ ਲੱਗਦਾ ਸੀ।
ਇਹ ਹੈਗਾ ਸਕੂਲ ਅੰਬ ਰਾਜਨੀ ਪ੍ਰਾਰੰਭਿਕ ਵਿਦਿਆਲਿਆ ਚਿੰਤਪੁਰਨੀ ਸਿੱਖਿਅਕ ਖੰਡ ਸਿੱਖਿਆ ਖੰਡ ਗੰਗਰੇਟ ਹਿਮਾਚਲ ਪ੍ਰਦੇਸ਼। ਚਲਿਏ, ਤੇ ਅਸੀਂ ਆ ਗਏ ਪੌੜੀਆਂ ਉਤਰ ਕੇ, ਤਾਂ ਇਹ ਰਸਤਾ ਆ ਇੱਧਰ ਦੀ ਆਂਦਾ ਜਿਹੜਾ,
ਹੂੰ, ਆ ਇੱਧਰ ਦੀ ਉਹ ਪੌੜੀਆਂ ਵੱਲ ਦੀ ਉੱਪਰੋਂ ਦੀ ਮੰਦਰ ਵਾਲੀ ਸਾਈਡ ਤੋਂ ਨਹੀਂ ਪੌੜੇ, ਤੀਜੇ ਨੰਬਰ ਗੇਟ ਰਾਹੀਂ ਆਪਾਂ ਐਨ ਨੂੰ ਉਤਰਦੇ ਥੱਲੇ ਨੂੰ ਉਹ ਵਾਲਾ ਆਹ ਦੇਖੋ ਤੇ
ਇਹ ਰਸਤਾ ਚਿੰਤਪੁਰਨੀ। ਹਾਂ, ਤੇ ਉਧਰ ਦੀ ਆ ਕੇ ਸਾਹਮਣੇ ਉਹ ਵੀ ਆ ਮਾਧਿਅਮਿਕ ਪਾਠਸ਼ਾਲਾ ਤੇ ਇਹ ਹੈਗਾ ਆ।
ਮਾਂ ਤੇ
ਲਓ ਜੀ, ਤੇ ਇਹ ਰਸਤਾ ਜਿਹੜਾ ਹੈ ਇਹ ਮਹਾਮਾਈ ਦੇ ਦਰਬਾਰ ਤੋਂ ਆਉਂਦਾ ਆ, ਠੀਕ ਆ।
ਹੂੰ
ਤੇ ਇਹ ਹੈਗਾ ਆ ਪੰਚਦਾਸ ਨਾਮ ਊਨਾ ਅਖਾੜਾ ਤੇ ਪ੍ਰਾਚੀਨ ਸ਼ਿਵ ਮੰਦਿਰ ਤਲਾਬ ਸਾਕਨ ਢੋਕਲਾ ਨਾਰੀ ਚਿੰਤਪੁਰਨੀ ਜ਼ਿਲ੍ਹਾ ਊਨਾ। ਤੇ ਬਾਕੀ ਚੱਲਦੇ ਆ ਅੰਦਰ ਦਰਸ਼ਨ ਕਰਦੇ ਆ।
ਹੂੰ ਤੇ ਕਿਹਾ ਜਾਂਦਾ ਕਿ ਮਹਾਮਾਈ ਦੇ ਜਿਹੜੇ ਜੋ ਪਿੰਡੀਆਂ ਵਾ ਜੋਤੀ ਸਰੂਪ ਤੋਂ ਇੱਥੋਂ ਜਲ ਲੈ ਕੇ ਇਸ਼ਨਾਨ ਕਰਾਇਆ ਜਾਂਦਾ ਵਾ। ਤੇ ਚਲੋ ਹੁਣ ਚੱਲਦੇ ਆਂ ਜੇ ਵੀ ਨਾਲ।
ਤੇ ਮਾਤਾ ਰਾਣੀ ਨੂੰ ਆਰਤੀ ਤੋਂ ਪਹਿਲਾਂ ਇਸ਼ਨਾਨ ਕਰਵਾਇਆ ਜਾਂਦਾ, ਉਹਦਾ ਜਲ ਸਵੇਰੇ ਇੱਥੋਂ ਲੈ ਕੇ ਜਾਂਦੇ ਆ।
ਹੂੰ ਬਾਕੀ ਜੇ ਕੋਈ ਇੱਥੋਂ ਟੱਕਰਦਾ ਉਹਨਾਂ ਗੱਲ ਕਰਕੇ ਦੇਖਾਂਗੇ।
ਹਮ ਬਾਕੀ ਸੱਚਾਈ ਕੀ ਆ ਉਹ ਵੀ ਦੇਖਦੇ ਆ ਅੱਗੇ, ਫਿਰ ਤੁਹਾਨੂੰ ਦੱਸਦੇ ਆ।
ਉਹ ਮਿਲਦੇ ਹਾਂ।
ਚਲੋ ਜੀ ਉਤਰੀਏ ਨੀਚੇ।
ਸ਼ੂਜ਼ ਉੱਥੇ ਉਤਾਰ ਲੈਂਦੇ ਆ ਨਾ,
ਜੈ ਮਾਤਾ ਦੀ। ਤੇ ਇਹ ਹੈਗਾ ਤਲਾਬ, ਤਲਾਬ ਦੇ ਵਿੱਚ ਉਹ ਸ਼ਿਵ ਜੀ ਦੀ ਮੂਰਤੀ ਬਣੀ ਆ। ਤੇ ਬਾਕੀ ਇੱਧਰ ਥੋੜਾ ਰੁਕਣ ਵਗੈਰਾ ਲਈ ਉਹ ਹੈਗਾ ਆ। ਬਾਕੀ ਚੱਲਦੇ ਅੱਗੇ, ਪਹਿਲਾਂ ਸ਼ੂਜ਼ ਲਾਈਏ।
ਸ਼ੂਜ਼ ਉਤਾਰ ਲਈ ਇੱਥੇ। ਉਹ ਜੂਤੇ ਲੈਣਾ ਮਨਾ ਉਹ ਲਿਖਿਆ।
महाराजा रणजीत सिंह जी का बनाया हुआ शंकर सरोवर। ਇਸ ਤਾਲਾਬ ਕੇ ਅੰਦਰ ਸਾਨੂੰ ਨਾਮ ਵੀ ਨਹੀਂ ਪਤਾ ਸੀਗਾ, ਇਸ ਦਾ ਨਾਮ ਹੈਗਾ ਹੈ ਸ਼ੰਕਰ ਸਰੋਵਰ।
ਹਾਂ,
ਤੇ ਇਹ ਹੈਗਾ ਹੈ ਜਿਹੜਾ ਤਲਾਬ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਬਣਾਇਆ ਗਿਆ ਹੈ। ਤੇ ਉਹ ਸਾਹਮਣੇ ਹੈਗਾ ਆ
ਪੌੜੀਆਂ ਉੱਤਰਦੇ ਸਾਰ।
ਪੌੜੀਆਂ ਉਤਰਦੇ ਸਾਰੀ ਨਾਲ ਹੀ ਬੌਲੀ ਆ ਇੱਥੇ, ਤੇ ਜਿੱਥੋਂ ਕਿ ਪਾਣੀ ਜਾਂਦਾ ਆ, ਜਲ ਜਾਂਦਾ ਆ ਮਾਤਾ ਰਾਣੀ ਦੇ ਦਰਬਾਰ ਤੇ ਸਿੱਧਾ ਸਵੇਰੇ ਔਰ ਸ਼ਾਮ ਇਸ਼ਨਾਨ ਵਾਸਤੇ, ਠੀਕ ਆ। ਬਾਕੀ ਅਸੀਂ ਪੰਡਿਤ ਜੀ ਨਾਲ ਸਾਰੀ ਗੱਲਬਾਤ ਕਰ ਲਈ ਆ, ਠੀਕ ਆ। ਬਾਕੀ ਜੇ ਹੁਣ
ਬਾਕੀ ਤੁਹਾਨੂੰ ਪਹਿਲਾਂ ਉਹ ਦਿਖਾਉਂਦੇ ਹਾਂ, ਬੋਲੀ ਸਭ ਦਿਖਾ ਕੇ ਹੁੰਦੇ ਆ।
ਬਾਕੀ ਤੁਹਾਨੂੰ ਜਿੱਦਾਂ ਜਿੱਦਾਂ ਅਸੀਂ ਜਾਵਾਂਗੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੰਦੇ ਰਵਾਂਗੇ, ਠੀਕ ਆ। ਵੀਡੀਓ ਤੇ ਬਣੇ ਰਹੋ। ਇਹ ਮੰਦਿਰ ਇੱਥੇ ਬਾਬਾ ਬਾਲਕ ਨਾਥ ਜੀ ਦਾ। ਆਵਾਜ਼ ਕਿੱਦਾਂ ਗੂੰਜਦੀ ਆ ਨਾ।
ਹੂੰ ਬਾਬਾ ਬਜਰੰਗਬਲੀ ਦੀ ਮੂਰਤੀ ਕਿੰਨੀ ਪੁਰਾਣੀ ਹੈ ਨਾ।
ਹਾਂ, ਬਹੁਤ ਪੁਰਾਣੀ ਆ।
ਹੂੰ
ਕਦੋਂ ਦੀ ਬਣੀ ਹੈ? ਉੱਨੀ ਸੌ ਨੱਬੇ ਸੀ, ਉੱਨੀ ਸੌ ਪਚਾਨਵੇਂ।
ਉੱਨੀ ਸੌ ਨੱਬੇ ਪਚਾਨਵੇਂ ਦੇ ਵਿੱਚ ਬਣੀ ਹੈ।
ਹਾਂਜੀ,
ਲਓ ਜੀ, ਕਰੋ ਦਰਸ਼ਨ ਜੀ। ਜੈ ਸ਼ਿਵ ਸ਼ੰਕਰ ਜੈ।
ਤੇ ਇਹ ਹੈਗਾ ਸਾਰਾ ਮੰਦਿਰ ਦੀ ਲੋਕੇਸ਼ਨ ਤੁਹਾਨੂੰ ਦਿਖਾਤੀ। ਤੇ ਉਹ ਉੱਪਰ ਸਾਹਮਣੇ ਹੈਗਾ ਆ ਮਾਈ ਦਾਸ ਭਵਨ, ਤੇ ਉੱਥੇ ਵੀ ਸ਼ਿਵ ਮੰਦਿਰ ਬਣਿਆ ਹੋਇਆ ਆ। ਤੇ ਜਿਨ੍ਹਾਂ ਨੂੰ ਮਾਤਾ ਰਾਣੀ ਨੇ ਆਪਣਾ ਸਾਰਾ ਦੱਸਿਆ ਸੀਗਾ, ਤੇ ਉਹ ਉੱਪਰ ਤੁਸੀਂ ਦੋ ਮੰਦਿਰ ਦੇਖ ਸਕਦੇ ਆ। ਤੇ ਜਿੱਥੇ ਹੈਗਾ ਆ ਮਾਈ ਦਾਸ ਜੀ ਦਾ ਭਵਨ ਤੇ ਮਾਈ ਦਾਸ ਜੀ ਦੀ ਘਟਨਾ ਤੁਸੀਂ
ਜਿਹੜੇ ਇੱਥੇ ਜਿਹੜੇ ਪਹਿਲੇ ਤਪ ਕੀਤਾ ਜਿਹਨਾਂ ਨੇ ਗੱਦੀ 'ਤੇ ਬੈਠੇ ਸੀ, ਹੂੰ ਉਹਨਾਂ ਨੂੰ ਅਨੁਭੂਤੀ ਹੋਈ ਸੀ ਮਹਾਮਾਈ ਦੀ ਇੱਥੇ।
ਬਾਕੀ ਇਹ ਜਗ੍ਹਾ ਸਾਰੀਆਂ ਉਹਨਾਂ ਦੀਆਂ ਆ। ਹਾਂਜੀ, ਤੇ ਬਾਕੀ ਮਾਈ ਦਾਸ ਜੀ ਬਾਰੇ ਸਾਰਿਆਂ ਨੂੰ ਪਤਾ ਆ, ਠੀਕ ਆ, ਕਿ ਉਹਨਾਂ ਨੂੰ ਅਨੁਭੂਤੀ ਹੋਈ ਸੀ। ਮਾਤਾ ਰਾਣੀ ਨੇ ਕਿਹਾ ਸੀ ਕਿ ਤੁਸੀਂ ਇੱਥੋਂ ਜਾ ਕੇ ਪੱਥਰ ਚੱਕੋ ਤੇ ਉੱਥੋਂ ਕੁੰਡ ਦੇ ਵਿੱਚੋਂ ਪਾਣੀ ਨਿਕਲੂਗਾ, ਤੇ ਬਿਲਕੁਲ ਉਹੀ ਗੱਲ ਹੋਈ।
ਤੇ ਪਾਣੀ ਨਿਕਲੂ ਕੁੰਡ ਵਿੱਚ।
ਤੇ
ਤੇ ਜਿੱਲੇ ਮਹਾਮਾਈ ਦੀ ਜੋਤਾਂ ਆਉਂਦੀਆਂ ਨਾ, ਤੇ ਇੱਥੇ ਕੁੰਡ ਤੇ ਆਉਂਦੀਆਂ।
ਹਾਂਜੀ, ਤੇ ਇੱਥੇ ਸੱਤੇ ਜੋਤਾਂ, ਹਾਂਜੀ, ਸੱਤੇ ਜੋਤਾਂ ਪੰਡਿਤ ਜੀ ਨੇ ਦੱਸਿਆ ਕਿ ਇੱਥੇ ਜਿਹੜੀਆਂ ਕੀ ਘੁੰਮਦੀਆਂ ਆ।
ਉਹਦੇ ਉੱਪਰ ਲਿਖਿਆ ਵੀ ਹੈ ਸਾਹਮਣੇ ਦੇਖੋ, ਭਗਵਤੀ ਮਾਂ ਚਿੰਤਪੁਰਨੀ ਇਨਕਾ ਪ੍ਰਾਚੀਨ ਕੁੰਡ।
ਹਾਂ, ਤੇ ਸਾਹਮਣੇ ਅਸੀਂ ਸਾਰੇ ਮੰਦਿਰ ਘੁੰਮ ਲਿਆ, ਸਾਨੂੰ ਪਤਾ ਹੀ ਨਹੀਂ ਸੀ, ਅਸੀਂ ਫੇਰ ਨਹੀਂ ਇੱਧਰ ਸਾਡਾ ਧਿਆਨ ਗਿਆ।
ਸਾਰਾ ਸਾਰੇ ਪਾਸੇ
ਤੇ ਬਾਕੀ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆ ਸਰੀਰ ਦੇ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੀ, ਤੇ ਉਹ ਵੀ ਇੱਥੋਂ ਪਾਣੀ ਜਲ ਲੈ ਕੇ ਜਾਂਦੇ ਆ। ਤੇ
ਆਹ ਉੱਪਰ ਲਿਖਿਆ ਵੀ ਹੈ, ਇਸ ਕੁੰਡ ਮੇ ਸੇ
भगवती माँ छिन्नमस्तिका जी का प्राचीन कुंड। इस कुंड में इस कुंड में से माईदास जी ने माता जी के वचन अनुसार दो फुट लंबा शिवलिंग जैसा पत्थर निकाला, पृथ्वी से जल की प्राप्ति हुई। ते ਇੱਥੋਂ ਜਿਹੜੀ ਕਿ ਜਲ ਦੀ ਪ੍ਰਾਪਤੀ ਹੋਈ। इस कुंड का जल माता जी को स्नान करने के लिए, शिव मूर्ति जी की पूजा के लिए प्रयोग किया जाता है।
कुंड का जल प्रयोग किया जाता है।
इस जल में नहाने व मुंह धोने के और कुल्ला करने से मतलब आप पाप के अधिकारी होंगे।
कुल्ला करने से मतलब मतलब
इसमें जूता लाना सख्त मना है।
ਕਿਉਂਕਿ ਮਹਾਮਾਈ ਦਾ ਖੁਦ ਨਾ ਪਵਿੱਤਰ ਕੁੰਡ ਆ, ਪਰ ਕਿਹਾ ਜਾਂਦਾ ਵਾ, ਪੰਡਿਤ ਜੀ ਦੱਸਦੇ ਕਿ ਇਸੇ ਕੁੰਡ ਦੇ ਨਾਲ ਪਾਣੀ ਦੇ ਨਾਲ ਕਈ ਬਿਮਾਰੀਆਂ ਦਾ ਇਲਾਜ ਹੋ ਜਾਂਦਾ, ਦੂਰ ਹੁੰਦਾ।
ਹੂੰ
ਤੇ ਇਹ ਪਾਣੀ ਦਾ ਪਤਾ ਨਹੀਂ ਦੇਖੋ ਕਿੱਥੋਂ ਪਾਣੀ ਨਿਕਲਿਆ, ਤੱਕ ਹਿਸਾਬ ਨਹੀਂ ਹੈਗਾ।
ਤੇ ਇੱਥੋਂ ਕੋਈ ਸੋਰਸ ਨਹੀਂ ਹੈਗਾ ਮਤਲਬ, ਬਟ ਦੇਖੋ ਪਤਾ ਨਹੀਂ ਕਿੱਥੋਂ ਕਿੱਥੋਂ ਪਾਣੀ ਆ ਰਿਹਾ ਹਨਾ।
ਤੇ ਐ ਨੀ ਮਹਾ ਕੁੰਡ ਦੇ ਵਿੱਚੋਂ, ਮਹਾਮਾਈ ਦੇ ਕੁੰਡ ਦੇ ਵਿੱਚੋਂ ਜਲ ਲੈ ਕੇ ਕੱਢਣ ਲੱਗੇ ਆ।
ਦੇਖੋ ਕਿੱਥੋਂ ਕਿੱਥੋਂ ਜਲ ਆ ਰਿਹਾ, ਪਤਾ ਹੀ ਨਹੀਂ ਲੱਗਦਾ।
ਹਾਂ ਦੇਖੋ, ਪਤਾ ਨੀ ਲੱਗਦਾ ਜਲ ਕਿੱਥੋਂ ਕਿੱਥੋਂ ਆਉਂਦਾ, ਤੁਸੀਂ ਦੇਖ ਸਕਦੇ ਮੈਂ।
ਆ ਬਿਲਕੁਲ ਥੋੜਾ ਜਿਹਾ ਹੀ ਲੈਣਾ, ਵੇਸਟ ਨਹੀਂ ਕਰਨਾ।
ਹਾਂ, ਤੁਸੀਂ ਦੇਖ ਸਕਦੇ ਆ। ਤੇ ਮਹਾਮਾਈ ਦਾ ਕੁੰਡ ਆਹ ਦੇਖੋ ਜੀ, ਮਹਾਮਾਈ ਦਾ ਕੁੰਡ ਦੇਖੋ ਜੀ, ਵੀ ਸਿੱਕੇ ਵੀ ਸਿੱਟੇ ਹੋਏ ਕਿਸੇ ਨੇ, ਤੇ ਕੋਈ ਪਤਾ ਪਤਾ ਨਹੀਂ ਕਿੱਧਰੋਂ ਪਾਣੀ ਆਉਂਦਾ ਵਾ ਮਹਾਮਾਈ ਦਾ।
ਬਹੁਤ ਟੇਸਟੀ ਆ,
ਹਾਂ
ਬਿਲਕੁਲ ਫਿਲਟਰ ਦੇ ਪਾਣੀ ਵਰਗਾ।
ਦੇਖੋ, ਇਹ ਜਲ ਆ, ਜਲ ਦੇ ਹਿਸਾਬ ਨਾਲ ਨਾ ਇਹ ਜੈ ਮਹਾਮਾਈ।
ਦੇਖੋ
ਦੇਖੋ ਮਿੱਠਾ ਕਿੰਨਾ ਨਾ ਪਾਣੀ, ਬਹੁਤ ਮਿੱਠਾ ਆ ਨੀ।
ਹਨਾ, ਮੈਨੂੰ ਪਹਾੜਾਂ ਦਾ ਪਾਣੀ ਪਸੰਦ ਨਹੀਂ ਆ, ਬਹੁਤ ਟੇਸਟੀ ਆ।
ਹਾਂ ਨਹੀਂ, ਬਹੁਤ ਟੇਸਟੀ ਹੈ, ਨੈਚੁਰਲ ਆ। ਤੇ ਉਦਾਂ ਹੀ ਮਹਾਮਾਈ ਦਾ ਪ੍ਰਸ਼ਾਦ ਆ। ਤੇ ਜਰੂਰ ਇੱਥੇ ਆਓ ਜਰੂਰ, ਜੇ ਕਿਸੇ ਨੂੰ ਹੁਣ ਤੁਹਾਨੂੰ ਪੂਰਾ ਆਪਾਂ ਦੱਸ ਵੀ ਦਿੱਤਾ ਵਾ, ਜੇ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੀ ਜਰੂਰ ਸੋ ਵੀਡੀਓ ਨੂੰ ਨਾ ਵੱਧ ਤੋਂ ਵੱਧ ਮੈਂ ਕਿਹਾ ਸ਼ੇਅਰ ਜ਼ਰੂਰ ਕਰੋ ਕਿ ਨਹੀਂ।
ਅੱਜ ਤੋਂ ਪਹਿਲਾਂ ਤੁਸੀਂ ਜਿੰਨਾ ਮਰਜ਼ੀ ਸਰਚ ਕਰ ਲਓ, ਇਸ ਵੀਡੀਓ ਤੋਂ ਪਹਿਲਾਂ ਤੁਹਾਨੂੰ ਇਸ ਮੰਦਿਰ ਬਾਰੇ ਤੇ ਜਾਂ ਤੁਹਾਨੂੰ ਇਸ ਮੰਦਿਰ ਦੀ ਪੂਰੀ ਹਿਸਟਰੀ ਬਾਰੇ ਪਤਾ ਨਹੀਂ ਹੋਣਾ, ਕਿਉਂਕਿ ਸਾਨੂੰ ਵੀ ਨਹੀਂ ਪਤਾ ਸੀ।
ਹਾਂ, ਚਾਹੇ ਸਰਚ ਕਰ ਲਿਓ ਪ੍ਰੋਪਰ,
ਅਸੀਂ ਵੀ ਇੰਨੀ ਜ਼ਿਆਦਾ ਸਰਚ ਕੀਤੀ, ਸਾਨੂੰ ਵੀ ਨਹੀਂ ਪਤਾ ਸੀ।
ਤੇ ਇਸ ਕਰਕੇ ਵੀਡੀਓ ਸ਼ੇਅਰ ਕਰਿਓ ਕਿ ਮਾਈ ਦੇ ਭਗਤਾਂ ਨੂੰ, ਮਾਂ ਦੇ ਭਗਤਾਂ ਨੂੰ ਸਾਰਿਆਂ ਨੂੰ ਪਤਾ ਲੱਗੇ। ਆਪਾਂ ਉੱਧਰ ਹੀ ਜਾਂਦੇ ਜ਼ਰੂਰ, ਮਾਂ ਦੇ ਇਤਿਹਾਸਿਕ ਇਸ ਜਗ੍ਹਾ ਦਾ ਦਰਸ਼ਨ ਕਰਨੇ ਬਹੁਤ ਜ਼ਰੂਰੀ ਹੈ ਜੀ।
ਉਹ ਦੇਖੋ, ਉਹ ਜਿਹੜੀ ਉਹ ਮਾਤਾ ਰਾਣੀ ਦੀ ਫੋਟੋ ਆ ਨਾ, ਉਹਦੇ ਲਾਗਿਓ ਕਿਤੇ ਉਹ ਪਾਣੀ ਸਿਮਦਾ ਪਿਆ ਤੇ ਫਿਰ ਉਹ ਵੀ ਅੰਦਰ ਜਾਂਦਾ ਪਿਆ ਕੁੰਡ ਦੇ।
ਹੂੰ ਹਾਂ, ਪਾਣੀ ਬਹੁਤ ਸਿਮਦਾ ਦੇਖੋ ਸਾਰੇ ਪਾਸੇ।
ਉਹ ਦੇਖੋ, ਇੱਧਰਲੇ ਪਾਸੋਂ ਵੀ ਸਿਮਦਾ, ਉੱਥੋਂ ਵੀ ਸਿਮਦਾ ਪਾਣੀ।
ਹੂੰ ਸਹੀ ਗੱਲ ਆ। ਦੇਖੋ ਮਹਾਮਾਈ ਦੀ ਕਿਰਪਾ ਆਈ ਇਹ।
ਮਹਾਮਾਈ ਦਾ ਕੁੰਡ, ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸਹੀ ਆ।
ਹੂੰ
ਤੇ ਆਹ ਦੇਖੋ ਇੱਧਰ ਪਾਣੀ, ਇਹ ਤਾਂ ਮਹਾਦੇਵ ਜੀ ਦੀ ਫੋਟੋ ਵੀ ਤੁਹਾਨੂੰ ਦਿਖਾਉਂਦੇ, ਦਰਸ਼ਨ ਕਰਾਉਣੇ ਆ। ਆਹ ਦੇਖੋ ਜੀ
ਚਲੋ।
ਮਹਾਦੇਵ ਜੀ ਦੇ, ਕਰੋ ਦਰਸ਼ਨ ਸੰਗਤ ਜੀ। ਲੋ ਜੀ, ਕਰੋ ਮਹਾਦੇਵ ਜੀ ਦੇ ਦਰਸ਼ਨ ਜੀ। ਤੇ ਲੋ ਜੀ, ਇੱਧਰ ਨੂੰ ਪੌੜੀਆਂ ਮਹਾਮਾਈ ਦਰਬਾਰ ਨੂੰ ਚੱਲ ਜਾਂਦੀਆਂ ਉੱਪਰ, ਤੇ ਇੱਧਰ ਆਹ ਇੱਧਰ ਕੁੰਡ ਆ, ਤੇ ਉਧਰ ਪਾਣੀ ਆ ਨਿਕਲਦਾ ਪਿਆ ਨਾ, ਇਹ ਕੁੰਡ ਦਾ ਪਾਣੀ ਉਧਰੋਂ ਆਇਆ, ਦੇਖੋ ਏਦਾਂ ਹੋ ਰਿਹਾ, ਆ ਰਿਹਾ ਵਿੱਚ ਮਹਾਮਾਈ ਦੇ ਕੁੰਡ ਦਾ ਪਾਣੀ। ਉਹ ਉਧਰ ਵੀ ਉਹਦੇ ਪਾਣੀ, ਉਹਦੇ ਵਿੱਚ ਵੀ ਸਿਮਦਾ, ਉਹ ਦੇਖੋ ਉਧਰ ਵੀ ਤੁਹਾਨੂੰ ਦਿਖਾਉਣਾ ਸ਼ਾਇਦ।
ਹੂੰ ਇਹ ਉੱਧਰ ਨੂੰ ਜਾਣਾ ਪੈਣਾ ਨਾ,
ਹਾਂ, ਉਹਦੀ ਦਿਖ ਜਾਣਾ ਉਧਰੋਂ ਦੀ।
ਪਰ ਉਹ ਬਹੁਤ ਹਰਿਆਈ ਜਿਹੀ ਸੀਗਾ ਨਾ ਮੈਨੂੰ।
ਹੂੰ ਤਾਂ ਜਰੂਰ ਵੀਡੀਓ ਸ਼ੇਅਰ ਜਰੂਰ ਕਰਿਓ, ਚੈਨਲ ਤੋਂ ਨਵਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਆ ਜੀ, ਕਿਉਂਕਿ ਇੰਨੀ ਮਿਹਨਤ ਲੱਗੀ, ਬੜੀ ਸਰਚ ਕਰਕੇ ਮਿਲੀ ਇਹ ਜਗ੍ਹਾ, ਤੇ ਜਰੂਰ ਵੀਡੀਓ ਸ਼ੇਅਰ ਕਰਿਓ। ਦੇਖੋ ਬਾਕੀ ਕਰੋ ਦਰਸ਼ਨ ਸੰਗਤ ਜੀ। ਸੰਗਤ ਜੀ ਦੇਖੋ ਕਾਫੀ ਦੇਖੋ ਪੁਰਾਣੀ ਜਿਹੜੇ ਹੈਗੇ ਪਹਿਲਾਂ ਜਿਹੜੇ ਖਾਨੇ 'ਚ ਬਣੇ ਹੁੰਦੇ ਨਾ ਪੁਰਾਣੇ ਟਾਈਮ ਦੇ, ਉਹੀ ਚੀਜ਼ਾਂ ਨੇ, ਕੰਧਾਂ ਉਹੀ ਆ। ਤੇ ਆਹ ਦੇਖੋ ਜੀ, ਦੇਖੋ ਜੀ ਫੋਟੋਆਂ ਮਹਾਦੇਵ ਦੀਆਂ, ਛੋਟੇ ਛੋਟੇ ਮੂਰਤੀਆਂ ਰੱਖੀਆਂ ਹੋਈਆਂ, ਅਲੱਗ ਅਲੱਗ ਖਾਨੇ ਨਿੱਕੇ ਨਿੱਕੇ ਜਿਹੇ ਬਣੇ ਹੋਏ ਆ। ਤੇ ਇੱਧਰ ਦੇਖੋ, ਇੱਧਰ ਉਰਦੂ 'ਚ ਵੀ ਕੁਝ ਲਿਖਿਆ ਆ। ਤੇ ਐ ਨੀ ਉੱਧਰ ਘਰ ਵਾਸਤੇ ਪਾਣੀ ਲੈ ਕੇ ਚੱਲੇ ਆਪਾਂ, ਪਾਣੀ ਦੀ ਬੋਤਲ ਰੱਖੀ ਸੀ ਤੇ ਪਾਣੀ ਬਿਲਕੁਲ ਠੰਡਾ ਪਾ ਕੇ ਚਲੋ ਪ੍ਰਸ਼ਾਦ ਵਾਸਤੇ। ਚੱਪਲ ਆਪਾਂ ਪਿੱਛੇ ਉਤਾਰ ਕੇ ਜਾਓ ਜਦੋਂ ਵੀ ਜਾਣਾ। ਤੇ ਤੇ ਦੇਖੋ ਸੰਗਤ ਜੀ, ਹੁਣ ਘਰ 'ਚ ਚਲੋ ਕਹਿੰਦੇ ਨਾ ਕੋਈ ਵੀ ਕਹਿੰਦੇ ਦੁੱਖ ਤਕਲੀਫ, ਪੰਡਿਤ ਜੀ ਕਹਿੰਦੇ ਦੱਸਦੇ ਸੀ, ਤੇ ਜਲ ਦਾ ਛਿੜਕਾ ਦੇ ਦਿਓ ਜੇ ਕਿਸੇ ਨੂੰ ਕੋਈ ਬਿਮਾਰੀ ਜਾਂ ਕੁਛ ਵੀ ਹੈਗਾ ਤਾਂ ਉਹਦਾ ਪਾਣੀ ਪਿਲਾ ਦਿਓ, ਕਹਿੰਦੇ ਬਿਲਕੁਲ ਠੀਕ ਹੋ ਜਾਂਦਾ ਵਾ।
ਧੱਕਾ ਨਹੀਂ ਚੱਲਦਾ ਪਿਆ।
ਤੇ ਮਹਾਮਾਈ ਦਾ ਖੁਦ ਦਾ ਕੁੰਡ ਆ। ਤੇ ਦੇਖੋ ਤਾਂ ਚਲੋ ਬਾਕੀ ਤੁਹਾਨੂੰ ਪੂਰਾ ਇਤਿਹਾਸ ਦੱਸ ਦਿੱਤਾ ਵਾ ਅੱਗੇ।
ਚਲ, ਬਾਕੀ ਸਟੋਰੀ ਸੁਣੀ ਸੀਗੀ ਅਸੀਂ ਵੀ, ਅੱਜ ਪਹਿਲੀ ਵਾਰੀ ਦੇਖਿਆ।
ਹਾਂ, ਅਸੀਂ ਵੀ ਸਾਨੂੰ ਵੀ ਉਹ ਦਰਸ਼ਨ ਕਰਨ ਦਾ ਮੌਕਾ ਮਿਲਿਆ, ਮਹਾਮਾਈ ਨੇ ਸਾਡੇ ਵੀ ਭਾਗਾਂ ਦੇ ਦਰਸ਼ਨ ਲਿਖੇ ਤੇ ਬੜੀ ਵਧੀਆ ਲੱਗਾ। ਤੇ ਥੋੜੀ ਸਰਚ ਕੀਤੀ, ਜਰੂਰ ਵੀਡੀਓ ਸ਼ੇਅਰ ਕਰੋ ਤੇ ਹਰੇਕ ਤੇ ਪੁੱਜੋ। ਤੇ ਹੁਣ ਆਪਾਂ ਚੱਲਦੇ ਆਂ ਤੇ ਉੱਥੇ ਵੀ ਦਿਖਾਉਂਦੇ ਇੱਥੇ ਮਾਈ ਦਾ ਭਵਨ ਜਿੱਥੋਂ ਮਾਤਾ ਰਾਣੀ ਨੇ ਅਨੁਭੂਤੀ ਦਿੱਤੀ ਸੀ। ਤੇ ਚਲੋ ਚੱਲਦੇ ਆਂ, ਫੇਰ ਦਿਖਾਉਂਦੇ ਜੀ ਤੁਹਾਨੂੰ। ਲਓ ਜੀ, ਤੇ ਕਰੋ ਕਰੇ ਦਰਸ਼ਨ, ਫੇਰ ਦੇਖ ਲਓ ਜੀ, ਕਰੋ ਦਰਸ਼ਨ ਸੰਗਤੋਂ। ਮਨ ਨਹੀਂ ਕਰਦਾ ਜਾਣ ਨੂੰ, ਬਟ ਜਾਣਾ ਹੀ ਪੈਣਾ।
ਉੱਪਰ ਉਹ ਵੀ ਦੇਖਣਾ,
ਹਾਂ, ਪਰ ਮਾਈ ਦਾ ਭਵਨ ਤੁਹਾਨੂੰ ਦਿਖਾਉਂਦੇ ਆ ਜਿਹੜਾ ਆਪਾਂ ਕ੍ਰੋਸ ਕਰਕੇ ਆਏ ਸੀ ਤੇ ਪਤਾ ਨਹੀਂ ਸੀ, ਚਲੋ ਪੰਡਿਤ ਜੀ ਨੇ ਸਾਨੂੰ ਦੱਸਤਾ।
ਤੁਹਾਨੂੰ ਪਤਾ ਹੀ ਨਹੀਂ ਸੀਗਾ,
ਚੱਲਦੇ ਆ ਜੀ। ਲਓ ਜੀ, ਹੈਲਮਟ ਲਾ ਲਾ ਕੇ ਨਾ ਵਾਲ ਵੀ ਖਰਾਬ ਹੋ ਗਏ ਸਾਰੇ। ਤੇ ਦੋ ਹੈਲਮਟ ਇੱਕ 'ਚ ਹੈਲਮਟ ਇੱਕ 'ਚ ਬੈਗ 'ਚ ਹੈਲਮਟ ਪਾਇਆ ਹੋਇਆ। ਤੇ ਚਲੋ ਚੱਲਦੇ ਆ। ਮਾਈ ਦਸ ਭਵਨ ਆ ਗਿਆ, ਥੱਲੇ ਕੁੰਡ ਆ, ਉੱਪਰ ਭਵਨ ਆ ਜੀ।
ਸਾਨੂੰ ਪਤਾ ਹੀ ਨਹੀਂ ਸੀ ਇੱਥੇ ਹੀ ਗਏ।
ਆਪਾਂ ਇੱਥੇ ਕ੍ਰੋਸ ਕਰਕੇ ਗਏ ਤੇ ਚਲੋ ਪਤਾ ਲੱਗ ਗਿਆ। ਔਰ ਸੰਗਤ ਜੀ ਕਰੋਨੇ ਦਰਸ਼ਨ ਜੀ।
ਪੌੜੀਆਂ ਸਿੱਧੀਆਂ ਨਹੀਂ, ਤਿੱਖੀ ਚੜਾਈ ਵਾਂਗੂ ਆ ਰਹੇ। ਉੱਥੋਂ ਆਏ ਆਪਾਂ। ਆ ਜਾਣੀ ਇਹ ਉੱਤਰ ਸਰ ਪਹਿਲਾਂ ਮਾਈ ਦਾ ਭਵਨ, ਥੱਲੇ ਕੁੰਡ ਆ, ਤੁਹਾਨੂੰ ਇੱਥੋਂ ਹੀ ਦਿਖ ਜਾਣਾ, ਐਂ ਪਤਾ ਲੱਗ ਜਾਣਾ। ਆਹ ਦੇਖੋ ਜੀ। ਤੇ ਹੁਣ ਆਪਾਂ ਚੱਲਦੇ ਇੱਧਰ ਨੂੰ, ਇੱਧਰ ਗੇਟ ਲੱਗਾ ਹੋਇਆ। ਆਹ ਲਓ ਜੀ। ਤੇ ਲੋ ਜੀ ਸੰਗਤ ਜੀ, ਤੁਹਾਨੂੰ ਕਰਾਉਣੇ ਦਰਸ਼ਨ। ਤੇ ਤੇ ਆਹ ਦੇਖੋ ਜੀ, ਮਹਾਦੇਵ ਜੈ ਹੋ, ਹਰ ਹਰ ਮਹਾਦੇਵ। ਦੇਖੋ ਕਿੰਨਾ ਪੁਰਾਣਾ ਮੰਦਿਰ ਆ। ਜੈ ਹੋ, ਕਰੋ ਦਰਸ਼ਨ ਸੰਗਤ ਜੀ। ਨੀਚੇ ਵੀ ਮਹਾਦੇਵ ਜੀ ਦਾ ਮੰਦਿਰ ਸੀ। ਇੱਧਰ ਸਾਈਡ ਇਹ ਸਮਾਧੀ ਹੈ, ਜਿਹੜੇ ਬਾਬਾ ਜੀ ਮਾਈ ਦਾਸ ਜੀ ਨੂੰ ਮਾਤਾ ਜੀ ਅਨੁਭੂਤੀ ਹੋਈ ਸੀ ਨਾ ਉੱਥੇ।
ਉਹ ਸਮਾਧੀ ਹੈ।
ਤੇ ਆਹ ਦੇਖੋ ਜੀ, ਇੱਧਰ ਵੀ ਦੇਖੋ ਜੀ, ਮਹਾਮਾਈ ਦੀ ਨਾ ਉਹ ਸਰੂਪ ਬਣਾਇਆ ਹੋਇਆ। ਆਹ ਦੇਖੋ ਜੀ, ਕਰੋ ਦਰਸ਼ਨ ਸੰਗਤ ਜੀ। ਤੇ ਬਾਕੀ ਥੱਲੇ ਕੁੰਡ ਆ। ਤੇ ਵੀਡੀਓ ਤੇ ਕਿੱਥੇ ਪੁੱਜ ਗਏ, ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਉੱਧਰ ਸਾਈਡ ਮਹਾਮਾਈ ਦਾ ਭਵਨ ਆ ਗਿਆ ਵਾ, ਠੀਕ ਹੈ ਨਾ। ਤੇ ਥੱਲੇ ਕੁੰਡ ਦੇ ਤੁਹਾਨੂੰ ਦਰਸ਼ਨ ਕਰਾਈ ਦਿੱਤੇ ਆਪਾਂ। ਤੇ ਚਲੋ ਹੁਣ ਚੱਲਦੇ ਹਾਂ ਆਪਾਂ।
ਲਓ ਜੀ, ਤੇ ਕਾਫੀ ਮਹਾਮਾਈ ਦੀਆਂ ਸੰਗਤਾਂ ਹਜੇ ਵੀ ਆ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ, ਤੇ ਰੌਣਕਾਂ ਪੂਰੀਆਂ, ਜਿੱਦਾਂ ਕਿ ਤੁਹਾਨੂੰ ਅਸੀਂ ਦੱਸ ਦਿੱਤਾ, ਵੀਡੀਓ 'ਚ ਦਿਖਾਤਾ। ਕਿਉਂ ਹੈਲਮਟ ਲੱਗਾ, ਬਸ ਮੁੰਡੀ ਹਿਲਾਉਂਦੇ ਆਪਣੀ ਐ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ? ਚੈਨਲ ਨੂੰ ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਠੀਕ ਆ? ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਇਸ ਤਦ ਤੱਕ ਹੱਸਦੇ ਵਸਦੇ ਰਹੋ, ਖੁਸ਼ ਰਹੋ। ਜੈ ਮਾਤਾ ਦੀ।
ਜੈ ਮਾਤਾ ਦੀ।